ਸੰਗਤ ਜੀ, ਅਸੀਂ ਗੱਲ ਕਰਾਂਗੇ ਸਿੱਖਾਂ ਦੇ ਬਹਾਦਰੀ ਭਰੇ ਤਿਉਹਾਰ ਹੋਲਾ ਮਹੱਲਾ ਬਾਰੇ। ਕੀ ਤੁਹਾਨੂੰ ਪਤਾ ਹੈ ਕਿ ਇਹ ਸਿਰਫ ਇੱਕ ਤਿਉਹਾਰ ਨਹੀਂ, ਬਲਕਿ ਸਿੱਖਾਂ ਦੀ ਸ਼ਕਤੀ, ਵੀਰਤਾ ਅਤੇ ਸੈਨਿਕ ਤਿਆਰੀ ਦਾ ਪ੍ਰਦਰਸ਼ਨ ਹੈ? ਜੇ ਤੁਸੀਂ ਵੀ ਸਿੱਖ ਇਤਿਹਾਸ ਤੇ ਬਹਾਦਰੀ ਦੀਆਂ ਗੱਲਾਂ ਵਿੱਚ ਰੁਚੀ ਰੱਖਦੇ ਹੋ, ਤਾਂ ਵੀਡੀਓ ਅਖੀਰ ਤੱਕ ਜ਼ਰੂਰ ਦੇਖੋ। ਹੋਲੀ ਦੇ ਅਗਲੇ ਦਿਨ ਮਨਾਇਆ ਜਾਂਦਾ ਸਿੱਖ ਤਿਉਹਾਰ, ਇਸ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਨੇ 1701 ਈਸਵੀ ਵਿੱਚ ਕੀਤੀ। ਖਾਲਸਾ ਫੌਜ ਦੀ ਸੈਨਿਕ ਤਿਆਰੀ ਅਤੇ ਯੁੱਧ ਵਿੱਦਿਆ ਨੂੰ ਹੋਰ ਮਜ਼ਬੂਤ ਬਣਾਉਣ ਲਈ ਇਹ ਤਿਉਹਾਰ ਸ਼ੁਰੂ ਕੀਤਾ ਗਿਆ। ਘੋੜਸਵਾਰੀ, ਤਲਵਾਰਬਾਜ਼ੀ, ਨੇਜ਼ਾਬਾਜ਼ੀ ਅਤੇ ਗਟਕਾ, ਸਿੱਖ ਮਾਰਸ਼ਲ ਆਰਟ ਵਰਗੇ ਵਿਸ਼ੇਸ਼ ਪ੍ਰਦਰਸ਼ਨ ਹੁੰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸਿਰਫ ਧਾਰਮਿਕ ਹੀ ਨਹੀਂ, ਸੈਨਿਕ ਤਿਆਰੀ ਵਿੱਚ ਵੀ ਤਾਕਤਵਾਨ ਬਣਾਉਣ ਲਈ ਹੋਲਾ ਮਹੱਲਾ ਦੀ ਸ਼ੁਰੂਆਤ ਕੀਤੀ। ਇਹ ਤਿਉਹਾਰ ਪੰਜਾਬ ਦੇ Anandpur ਸਾਹਿਬ ਵਿੱਚ ਸਭ ਤੋਂ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਨਿਹੰਗ ਸਿੰਘ ਨੀਲੇ ਬਸੰਤ ਪਹਿਰਾਵੇ ਪਹਿਨ ਕੇ ਆਪਣੀ ਯੋਧਾ ਵਿੱਦਿਆ ਦਿਖਾਉਂਦੇ ਹਨ। ਗੁਰੂ ਦੀ ਲੰਗਰ ਸੇਵਾ, ਕੀਰਤਨ ਤੇ ਅਰਦਾਸ ਕੀਤੀਆਂ ਜਾਂਦੀਆਂ ਹਨ। ਨਗਰ ਕੀਰਤਨ ਤੇ ਗਟਕੇ ਦੇ ਵਿਸ਼ੇਸ਼ ਪ੍ਰਦਰਸ਼ਨ ਹੁੰਦੇ ਹਨ। ਇਹ ਸਿਰਫ ਇੱਕ ਤਿਉਹਾਰ ਨਹੀਂ, ਬਲਕਿ ਸਿੱਖ ਜਵਾਨੀ ਨੂੰ ਤਿਆਰ ਕਰਨ ਦਾ ਇੱਕ ਤਰੀਕਾ ਸੀ। ਸਿੱਖਾਂ ਦੀ ਸੈਨਿਕ ਤਿਆਰੀ ਤੇ ਬਹਾਦਰੀ ਨੂੰ ਯਾਦ ਕਰਨਾ, ਗੁਰੂ ਗੋਬਿੰਦ ਸਿੰਘ ਜੀ ਦੇ ਸੁਨੇਹੇ ਨੂੰ ਅਮਲ ਵਿੱਚ ਲਿਆਉਣਾ, ਸਮਾਜ ਵਿੱਚ ਏਕਤਾ ਤੇ ਭਾਈਚਾਰੇ ਨੂੰ ਮਜ਼ਬੂਤ ਬਣਾਉਣਾ। ਨਿਹੰਗ ਸਿੰਘਾਂ ਦੀ ਸ਼ਾਨਦਾਰ ਰੈਲੀ ਤੇ ਲੜਾਕੂ ਕਲਾ ਦਾ ਪ੍ਰਦਰਸ਼ਨ। ਅੱਜ ਵੀ ਹੋਲਾ ਮੁਹੱਲਾ ਸਾਨੂੰ ਸਿੱਖ ਇਤਿਹਾਸ ਤੇ ਸੱਚਾਈ ਲਈ ਲੜਨ ਦੀ ਸਿੱਖ ਦਿੰਦਾ ਹੈ। ਜੇਕਰ ਤੁਸੀਂ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਤਿਆਰ ਕੀਤਾ ਹੋਲਾ ਮਹੱਲਾ ਬਾਰੇ ਹੋਰ ਜਾਣਨਾ ਚਾਹੁੰਦੇ ਹੋ, ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਗੁਰੂ ਮਰਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਕਿ ਤੁਹਾਡੇ ਲਈ ਅਸੀਂ ਲਿਆਂਦੇ ਰਹੀਏ ਇਤਿਹਾਸਿਕ ਵੀਡੀਓ। ਸਤਨਾਮ ਸ੍ਰੀ ਵਾਹਿਗੁਰੂ।